ਅਕਸਰੀ ਆਮ ਆਦਮੀ ਪਾਰਟੀ ਦਾ ਦਾ ਜਿਹੜਾ ਮਕਸਦੀ ਆਮ ਲੋਕਾਂ ਦੀ ਭਲਾਈ ਉਹ ਲੈ ਗਏ ਨੇ ਜਿਹਦੇ ਵਿੱਚ 10 ਲੱਖ ਰੁਪਏ ਤੱਕ ਦਾ ਸੇਧ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਹੈ ਕੋਈ ਫਾਰਮ ਨਹੀਂ ਭਰਨਾ ਕੋਈ ਫਾਰਮੈਲਟੀ ਨਹੀਂ ਪੰਜਾਬ ਦਾ ਜਿਹੜਾ ਬਸਨੇਕ ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਹੈ ਜੀ ਹੋਵੇ ਕਿ ਉਹ ਚ ਪੈਸੇ ਲੱਗਣ ਪਰ ਕੋਈ ਰੀ ਇੰਬੈਸਟਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾ ਪਾਸ ਦੇਵਾਂਗੇ ਨਾ ਸਿੱਧਾ ਇਲਾਜ ਤੋਂ ਬਾਅਦ ਕਰੇ ਜਾ ਸਕਦਾ ਹੈ ਬਾਕੀ ਹਿਸਾਬ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ ਉਹਨੂੰ ਕੋਈ ਫਾਰਮ ਨਹੀਂ ਪਾਣਾ ਕੱਲ ਆਧਾਰ ਕਾਰਡ ਜਾਂ ਵੋਟਰ ਕਾਰਡ ਚਾਹੀਦਾ ਪਹਿਲੀ ਗੱਲ ਤਾਂ ਸੀ ਬਣਾਵਾਂਗੇ ਹੈਲਥ ਕਾਰਡ ਜੇ ਕਿਸੇ ਕੋਲ ਨਹੀਂ ਵੀ ਹੋਇਆ ਨਹੀਂ ਬਣਿਆ ਤਾਂ ਉਹ ਸਿੱਧਾ ਜਾਂ ਸਿੱਧਾ ਵੀ ਜਾ ਸਕਦਾ ਹੈ ਤਾਂ ਹਸਪੀਟਲ ਚ ਵੀ ਬਣ ਜਾਊਗਾ ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ ਹਸਪੀਟਲ ਚ ਵੀ ਉਹਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ ਦੇਸ਼ਦ ਕੰਟਰੀਆਂ ਚ ਵੀ ਸ਼ਾਇਦ ਇਤਾਂ ਦੀ ਨਾ ਹੋਵੇ ਉੱਥੇ ਵੀ ਕੰਡੀਸ਼ਨਸ ਨੇ ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ ਤੁਹਾਡੇ ਸਾਰੇ ਪਰਿਵਾਰ ਉਦੇ ਚ ਕਵਰ ਹੋ ਜਾਣਗੇ ਰੱਬ ਨਾ ਕਰੇ ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਅੰਦਰ ਉਸਤ ਰਹੀਏ ਪਹਿਲਾਂ ਇਹ ਹੀ ਦੁਆ ਕਰਦੇ ਆਂ ਹਰ ਇੱਕ ਬੰਦਾ ਜੋ ਪੰਜਾਬ ਦਾ ਉਸ ਨਹੀਂ ਹੈ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ 552 ਹਸਪੀਟਲ ਪ੍ਰਾਈਵੇਟ ਸੋ far ਉਹ ਜਿੰਨੇ ਪਹਿਲਾਂ ਕੀਤੇ ਗਏ ਨੇ ਸਰਕਾਰੀ ਤਾਂ ਸਾਰੇ ਹੀ ਨੇ ਪਰ ਇਹ 552 ਨੂੰ ਵੀ ਅਸੀਂ ਥੋੜੇ ਮਹੀਨੇ ਤੱਕ ਹਜ਼ਾਰ ਤੋਂ ਉੱਪਰ ਲੈ ਜਾਗੇ ਮਤਲਬ অলਮੋਸਟ ਤੁਸੀਂ ਦੇਖੋ ਹੰਮਰੇ ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕ੍ਰੂਸ਼ਲ ਮੰਨਿਆ ਜਾਂਦਾ ਹੈ 골ਡਨ ਆਵਰ ਕਹਿੰਦੇ ਆ ਇਹ ਪਹਿਲੇ ਪੱਕੇ ਅੰਟੇ ਨੂੰ ਅਸੀਂ ਨਹੀਂ ਚਾਹੁੰਦੇ ਕਿ ਦੇਖੋ ਮੈਂ ਇੱਕ ਇਹ ਜਿਹੇ ਪਿੰਡ ਚੋਂ ਆਣਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ ਮਤਲਬ ਅਰਜਿੰਦਰ ਰਾਜ ਜੇ ਬਿਮਾਰੀ ਬਹੁਤ ਜ਼ਿਆਦਾ ਵਾਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨਹੀਂ ਪਟਿਆਲੇ ਦਾ ਪਰਚਾ ਕੱਟਦਾ ਹਲ ਜੋ ਪਟਿਆਲੇ ਦਾ ਪਰਚਾ ਕੱਟ ਹੁੰਦਾ ਉਹ ਤੁਰ ਦਾ ਪਰਚਾ ਹੀ ਹੁੰਦਾ ਹੈ ਉਹ ਕੋਲ ਤੱਕ ਤਾਂ ਵਿਗੜ ਜਾਂਦੀ ਐਨੀ ਸਿਹਤ ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ ਸੋ 550 ਬੰਨ ਜਾ ਤਾਂ ਹਾ ਹਸਪੀਟਲ ਆਲਰੇਡੀ ਕਰ ਚੁੱਕੇ ਆਂ ਹੋਰ ਵੀ ਹਜ਼ਾਰ ਕ ਦੇ ਨੇੜ ਤੇੜੇ ਹੋਰ ਕਰਾਂਗੇ 1500 ਦੇ ਨੇੜ ਤੇੜੇ ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ ਮੈਂ ਲਗਾਦਾ 10-20 ਕਿਲੋਮੀਟਰ ਦੇ ਰੇਡੀਅਸ ਚ ਕੋਈ ਵੀ ਹਸਪਤਾਲ ਹੋਊਗਾ ਤਾਂ ਉਹ ਇੰਪੈਲੈਂਟ ਹੋਊਗਾ